3 ਮਹੀਨੇ ਦੇ ਟਾਈਮ ਦੇ ਵਿੱਚ ਵੀ ਜੋ ਮੇਰੀ ਰਿਕੁਆਇਰਮੈਂਟ ਸੀ ਜਾਂ ਜੋ ਮੈਂ ਉਹਨਾਂ ਤੋਂ ਇਨਫੋਰਮੇਸ਼ਨ ਚਾਹੁੰਦਾ ਸੀ, ਉਹ ਨਹੀਂ ਮੈਨੂੰ ਭੇਜੀ।
ਸਰਕਾਰ ਵੱਲੋਂ ਸਪੋਰਟ ਨਹੀਂ ਮਿਲੀ ਤੁਹਾਨੂੰ?
ਆਨੇ ਰਿਪੋਰਟ ਮਤਲਬ ਵਿਦਇਨ 3 ਮੰਥਸ ਮੈਂ ਜੋ ਇਨੀਸ਼ੀਅਲੀ ਲੈਟਰ ਲਿਖਿਆ ਸੀ ਕਿ ਮੈਨੂੰ ਡਿਸਟ੍ਰਿਕਟ ਵਾਈਜ਼ ਦੱਸੋ ਵੀ ਕਿਹੜੇ ਕਿਹੜੇ ਡਿਸਟ੍ਰਿਕਟ ਤੋਂ ਕਿੰਨੇ ਕਿੰਨੇ ਪੀਐਸਆਈ ਔਰ ਕੀ ਕੀ ਉਹਨਾਂ ਵੈਪਨ ਸੀ, ਕਿੰਨੇ ਕਿੰਨੇ ਉਹਨਾਂ ਕੋਲ ਕਾਰਤੂਸ ਸੀ, ਉਹਨਾਂ ਨੇ ਕਦੋਂ ਆਏ, ਕਦੋਂ ਵਾਪਸ ਗਏ, ਇਹ ਰਿਪੋਰਟਾਂ ਭੇਜੋ, ਉਹਨਾਂ ਨੰਬਰ ਲਿਖੋ। ਬਹੁਤ ਜਗ੍ਹਾ ਤੇ ਉਹਦਾ ਨੰਬਰ ਹੀ ਲਿਖਿਆ ਵੈਪਨ ਦਾ। ਫਿਰ ਉਹ ਰਿਪੋਰਟ।
ਹਾਲਾਂਕਿ ਉਹੀ ਸਰਕਾਰ ਸੀ ਜਿਸ ਸਰਕਾਰ ਨੇ ਤੁਹਾਨੂੰ ਅਪਾਇੰਟ ਕੀਤਾ ਸੀ।
ਹਾਂ, ਅਕਾਲੀ ਗਵਰਨਮੈਂਟ। ਉਹ ਰਿਪੋਰਟ ਐਜ਼ ਪਰ ਲਾ ਟੇਬਲ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਲੇਕਿਨ ਡਿਸਕਸ਼ਨ ਕਰਕੇ ਰਿਪੋਰਟ ਨੂੰ ਐਕਸੈਪਟ ਕਰਦੇ, ਰਿਜੈਕਟ ਕਰਦੇ, ਕਿਸੇ ਮਤਲਬ ਸਿਕਿਉਰਿਟੀ ਪਰਪਸ ਕਰਕੇ ਕੋਈ ਨਹੀਂ ਡਿਸਕਲੋਜ਼ ਕਰਨਾ, ਉਹ ਗਵਰਨਮੈਂਟ ਦੀ ਹੈ, ਆਰਡਰ ਕਰ ਦੇਣਾ, ਠੀਕ ਹੈ, ਪਰ ਮੇਰੀ ਰਿਪੋਰਟ ਉਹ ਟੇਬਲ ਹੀ ਨਹੀਂ ਹੋਈ ਅਸੈਂਬਲੀ, ਜਿਹੜੀ ਕਿ ਜ਼ਰੂਰੀ ਸੀ। ਫਿਰ ਮੈਂ ਆਪਣੀ ਰਿਪੋਰਟ ਬਾਰੇ ਵੀ ਕਿਹਾ ਤੁਸੀਂ ਪਬਲਿਕ ਕਰੋ।
ਜਿਹੜੀ ਤੁਹਾਡੀ ਰਿਪੋਰਟ ਅਕਾਲੀ ਦਲ ਦੀ ਸਰਕਾਰ ਨੂੰ ਸੌਂਪੀ ਗਈ ਸੀ।
ਜਿਹੜੀ ਸੌਂਪੀ ਗਈ ਸੀ, ਜਿਹੜੀ ਪਬਲਿਕ ਨਹੀਂ, ਮੈਂ ਇਹਨਾਂ ਇਸ ਗਵਰਨਮੈਂਟ ਨੂੰ ਵੀ ਕਿਹਾ, ਇਨ ਰਾਈਟਿੰਗ ਵੀ ਲਿਖ ਕੇ ਭੇਜਿਆ, ਟੈਲੀਫੋਨਿਕਲੀ ਵੀ ਮੈਂ ਕਿਹਾ ਕਿ ਤੁਸੀਂ ਮੇਰੀ ਰਿਪੋਰਟ ਪਬਲਿਕ ਕਰੋ, ਕਿਉਂਕਿ ਪਬਲਿਕ ਨੂੰ ਤਾਂ ਪਹਿਲਾਂ ਹੁਣ ਲੱਗਣਾ ਚਾਹੀਦਾ ਵੀ ਇਹਦੇ ਵਿੱਚ ਰਿਪੋਰਟ 'ਚ ਹੈ ਕੀ ਹੈ, ਕਿਸ ਦੀ ਜ਼ਿਆਦਤੀ ਹੈ, ਕਿਹੜੇ ਮਤਲਬ ਪਬਲਿਕ ਸਰਵਿਸ ਇਨਵੋਲਵਡ ਹੈ, ਕਿਹੜੇ ਲੀਡਰ ਇਨਵੋਲਵਡ ਹੈ। ਫਿਰ ਮੈਂ ਇੰਡੀਪੈਂਡੈਂਟਲੀ ਆਇਆ ਲੜਦਾ।
ਮਤਲਬ ਕਿ ਤੁਸੀਂ ਪਾਰਟੀ ਤੋਂ ਨਿਰਾਸ਼ ਹੋ ਚੁੱਕੇ ਹੋ ਹੁਣ ਇਸ ਵਕਤ?
ਨਹੀਂ, ਨਾਰਾਜ਼ ਵਾਲੀ ਕੋਈ ਗੱਲ
ਨਹੀਂ, ਜਿੱਦਾਂ ਤੁਸੀਂ ਕਿਹਾ ਕਿ ਵਕੀਲਾਂ ਨੂੰ ਤੁਸੀਂ ਇਕੱਠੇ ਕੀਤਾ, ਪਾਰਟੀ ਨਾਲ ਜੋੜਿਆ ਬਤੌਰ ਲੀਗਲ ਵਿੰਗ ਦੇ ਚੇਅਰਮੈਨ, ਤੇ ਵਕੀਲ ਹੀ ਤੁਹਾਨੂੰ ਕਹਿੰਦੇ ਰਹੇ ਕਿ ਸਾਡੀ ਘੱਟੋ ਘੱਟ ਇੱਕ ਮੀਟਿੰਗ ਹੀ ਕਰਾ ਦਿਓ ਕਿਸੇ ਨੇਤਾ ਨਾਲ, ਉਹ ਵੀ ਨਹੀਂ ਕੀਤੀ ਗਈ।
ਮੇਰਾ ਪਰਪਸ ਪਾਰਟੀ ਜਾਣ ਦਾ ਸਿਰਫ ਇੱਕੋ ਹੀ ਸੀ ਵੀ ਸਿਸਟਮ ਬੜਾ ਕਰਪਟ ਹੋ ਚੁੱਕਾ ਹੈ।
Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ 'ਚ ਸਿਆਸੀ ਸਰਗਰਮੀਆਂ ਬੜੀਆਂ ਤੇਜ਼ ਨੇ। ਇਸੇ ਦੌਰਾਨ ਫਰੀਦਕੋਟ ਰਿਜ਼ਰਵ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਹੀ ਇੱਕ ਨੇਤਾ ਕਹਿ ਲਓ ਜਾਂ ਆਮ ਆਦਮੀ ਪਾਰਟੀ ਵੱਲੋਂ ਸਾਲ 2019 'ਚ ਜਲੰਧਰ ਰਿਜ਼ਰਵ ਹਲਕੇ ਤੋਂ ਲੋਕ ਸਭਾ ਦੇ ਉਮੀਦਵਾਰ ਰਹੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਾਬਕਾ ਜੱਜ ਜਸਟਿਸ ਜੋਰਾ ਸਿੰਘ ਨੇ ਆਜ਼ਾਦ ਤੌਰ ਤੇ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਇਸ ਤੇ ਪਾਰਟੀ ਦਾ ਪ੍ਰਤੀਕਰਮ ਕੀ ਹੈ ਜਾਂ ਜਸਟਿਸ ਜੋਰਾ ਸਿੰਘ ਉਹਨਾਂ ਨੇ ਕੀ ਸੋਚ ਕੇ ਫੈਸਲਾ ਕੀਤਾ ਹੈ, ਇਹਦਾ ਹਾਲੇ ਕੋਈ ਜਿਹੜਾ ਖੁਲਾਸਾ ਨਹੀਂ ਹੋਇਆ। ਜਸਟਿਸ ਜੋਰਾ ਸਿੰਘ ਇਸ ਵਕਤ ਉਚੇਚੇ ਤੌਰ ਦੇ ਉੱਤੇ Dainik Savera ਨਾਲ ਬਣੇ ਹੋਏ ਨੇ। ਜੋਰਾ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਸਵਾਗਤ ਹੈ ਜੀ Dainik Savera ਤੇ।
Thank you, thank you very much.
ਤੁਸੀਂ ਕੀ ਸੋਚ ਕੇ ਜੀ ਇਹ ਇਰਾਦਾ ਕੀਤਾ ਹੈ ਕਿ ਤੁਸੀਂ ਆਜ਼ਾਦ ਤੌਰ ਤੇ ਫਰੀਦਕੋਟ ਰਿਜ਼ਰਵ ਤੋਂ ਲੜੋਗੇ?
ਦੇਖੋ, ਪਹਿਲਾਂ ਤਾਂ ਮੇਰਾ ਕੋਈ ਆਈਡੀਆ ਨਹੀਂ ਸੀਗਾ ਇਲੈਕਸ਼ਨ ਲੜਨ ਦਾ। ਕਿਉਂਕਿ ਪਿਛਲੀ ਇਲੈਕਸ਼ਨ ਬਤੌਰ ਐਮਐਲਏ ਜਦੋਂ ਅਸੈਂਬਲੀ ਦੀ ਹੋਈ, ਉਸ ਟਾਈਮ ਵੀ ਕੋਈ ਪਾਰਟੀ ਨੇ
ਤੁਹਾਨੂੰ ਕੰਸੀਡਰ ਨਹੀਂ ਕੀਤਾ ਟਿਕਟ ਵਾਸਤੇ।
ਮਤਲਬ ਮੈਨੂੰ ਕਿਹਾ ਸੀ ਵੀ ਤੁਸੀਂ ਨਿਹਾਲ ਸਿੰਘ ਵਾਲੇ ਤੋਂ ਹਾਂ, ਮੈਂ ਪੁੱਛਿਆ ਵੀ ਨਿਹਾਲ ਸਿੰਘ ਵਾਲੇ ਤੋਂ ਮੈਂ ਲੜਨਾ ਚਾਹੁੰਦਾ, ਉਹ ਕਹਿੰਦੇ ਕੋਈ ਗੱਲ ਨਹੀਂ।
ਇਲੈਕਸ਼ਨ ਲੜ ਲਓ।
ਬਾਅਦ ਚ ਉੱਥੇ ਅਨਾਉਂਸ ਕਰਤੀ, ਮੈਂ ਫਿਰ ਮੈਂ ਕਿਹਾ ਮੈਂ ਨਹੀਂ ਹੋਰ ਕੋਈ ਇਲੈਕਸ਼ਨ ਲੜਨਾ।
ਤੁਸੀਂ ਤਿਆਰੀ ਕਰ ਲਈ ਸੀ ਨਿਹਾਲ ਸਿੰਘ ਵਾਲਾ ਤੋਂ ਇਲੈਕਸ਼ਨ ਲੜਨ ਦੀ?
ਨਿਹਾਲ ਸਿੰਘ ਵਾਲਾ ਮੇਰਾ ਕਿ ਇਲਾਕਾ ਹੈਗਾ।
ਤੁਹਾਡਾ ਜੱਦੀ ਇਲਾਕਾ ਹੈ।
ਹਾਂ, ਮੇਰਾ ਜਿਹੜਾ ਮਤਲਬ ਨੇਟਿਵ ਵਿਲੇਜ ਹੈਗਾ, ਵਿਲੇਜ ਢੁੱਡੀਕੇ ਆ।
ਢੁੱਡੀਕੇ।
ਢੁੱਡੀਕੇ ਆ।
ਕਰਤਾਰ ਸਿੰਘ ਸਰਾਭੇ ਵਾਲਾ, ਲਾਲਾ ਲਾਜਪਤ ਰਾਏ ਵਾਲਾ।
ਨਹੀਂ ਨਹੀਂ, ਲਾਲਾ ਲਾਜਪਤ ਰਾਏ ਸਿੰਘ।
ਜੀ ਜੀ ਹਾਂਜੀ ਹਾਂਜੀ ਹਾਂਜੀ
ਲਾਲਾ ਲਾਜਪਤ ਰਾਏ ਦਾ ਜਿਹੜਾ ਜੱਦੀ ਪਿੰਡ, ਉਹ ਹੈਗਾ ਮੇਰਾ। ਉੱਥੇ ਹੀ ਮੇਰੀ ਸਕੂਲਿੰਗ ਵਗੈਰਾ ਉੱਥੇ ਦੀ ਹੋਈ ਅਪ ਟੂ BSc ਮੈਂ ਉੱਥੇ ਕੀਤੀ ਹੈ।
ਜੀ ਜੀ।
ਚਲੋ ਇਹ ਨਹੀਂ, ਉਹ ਪਾਰਟੀ ਦੀ ਕਈ ਮਜਬੂਰੀਆਂ ਹੁੰਦੀਆਂ, ਨਹੀਂ ਹੋ ਗਿਆ, ਮੈਨੂੰ ਕੋਈ ਇਤਰਾਜ਼ ਨਹੀਂ ਸੀਗਾ, ਕੋਈ ਇਤਰਾਜ਼ ਨਹੀਂ। ਫਿਰ MP ਦੀ ਇਲੈਕਸ਼ਨ ਆ ਗਈ। ਉਸ ਤੋਂ ਬਾਅਦ ਕਿ ਮੈਨੂੰ ਐਜ ਲੀਗਲ ਵਿੰਗ ਦਾ ਪ੍ਰੈਜ਼ੀਡੈਂਟ ਲਾਇਆ ਮੈਨੂੰ punjab ਦਾ।
punjab ਦਾ।
punjab ਦੇ ਲੀਗਲ ਵਿੰਗ ਦੇ ਵਿੱਚ ਜਦੋਂ ਮੈਂ ਜੁਆਇਨ ਕੀਤਾ ਤੇ ਉਸ ਟਾਈਮ ਤੇ 20-25 ਲਾਇਰਸ ਮੈਕਸਿਮਮ ਸਾਰੇ punjab ਦੇ ਸੀ। ਸਾਰੇ ਲਾਇਰਸ ਪਾਰਟੀ ਦੇ ਖਿਲਾਫ ਅਗੇਂਸਟ ਬੋਲ ਰਹੇ ਸੀਗੇ ਉਸ ਵਕਤ।
ਉਸ ਵਕਤ। ਜੀ।
ਮੈਂ ਉਹਨਾਂ ਨੂੰ ਕਿਹਾ, ਕਨਵਿੰਸ ਕੀਤਾ, ਮੈਂ ਕਿਹਾ ਦੇਖੋ ਗੱਲ ਹੈ, ਬਾਕੀ ਪਾਰਟੀਆਂ ਨੂੰ ਕੰਪੇਅਰ ਕਰੋ, ਇਹਨਾਂ ਨੂੰ ਕਰੋ। ਮੇਰਾ ਪਰਪਸ ਪਾਰਟੀ ਜਾਣ ਦਾ ਸਿਰਫ ਇੱਕੋ ਹੀ ਸੀ ਵੀ ਸਿਸਟਮ ਬੜਾ ਕਰਪਟ ਹੋ ਚੁੱਕਾ ਹੈ, ਆਮ ਆਦਮੀ ਦੀ ਕੋਈ ਸੁਣਵਾਈ ਨਹੀਂ ਕਿਸੇ ਪਾਸੇ, ਤੇ ਕਿਉਂ ਨਾ ਲੱਗੀ ਤੋਂ ਜਿਹੜਾ ਕੋਈ ਪੜ੍ਹਿਆ ਲਿਖਿਆ ਆਦਮੀ, ਜਿਹੜੇ ਤੁਸੀਂ ਵਕੀਲ ਹੈਗੇ ਹੋ, ਹੋਰ ਇੰਟੈਲੀਜੈਂਸ ਆ, ਵੀ ਅੱਗੇ ਆਵੇ। ਉਸ ਪੁਆਇੰਟ ਆਫ View ਨੂੰ ਮੈਂ ਆਇਆ ਤਾਂ ਕਿ ਜਿਹਦੀ ਕੋਈ ਸੁਣਵਾਈ ਨਹੀਂ, ਉਹਦਾ ਗੱਲ ਸੁਣੀ ਜਾਵੇ, ਅੱਗੇ ਕਨਵੇ ਕੀਤੀ ਜਾਵੇ। ਉਸ ਨੂੰ ਇਹ ਗੱਲ ਮੈਂ ਲਾਇਰਸ ਨੂੰ ਕਨਵਿੰਸ ਕਰਦਾ ਰਿਹਾ ਔਰ ਹਰ ਡਿਸਟ੍ਰਿਕਟ ਦੇ ਵਿੱਚ ਮੈਂ ਵਿਜ਼ਿਟ ਕੀਤਾ, punjab ਦੇ ਹਰ ਡਿਸਟ੍ਰਿਕਟ ਵਿਜ਼ਿਟ ਕੀਤਾ। ਫਿਰ ਲਾਇਰਸ ਨਾਲ ਮੀਟਿੰਗਾਂ ਤੋਂ ਬਾਅਦ ਫਿਰ ਹਰ ਡਿਸਟ੍ਰਿਕਟ ਵਿੱਚ 20, 25 25, 30 30 ਲਾਇਰਸ ਨੇ ਪਾਰਟੀ ਜੁਆਇਨ ਕੀਤੀ।
ਇਹ 2022 ਦੀ ਗੱਲ ਹੈ।
ਮਤਲਬ ਜਦ ਇਲੈਕਸ਼ਨ ਜਦੋਂ 19 ਤੋਂ ਬਾਅਦ ਜਿਹੜੀ ਮੈਂ ਦਸੰਬਰ 18 ਚ ਜੁਆਇਨ ਕੀਤਾ ਸੀਗਾ।
2018 ਚ ਤੁਸੀਂ ਜੁਆਇਨ ਕੀਤਾ ਦਸੰਬਰ ਚ।
19 ਚ ਜਿਹੜੀ ਇਲੈਕਸ਼ਨ MP ਦੀ ਜਿਹੜੀ ਮੈਨੂੰ ਐਜ ਜਲੰਧਰ ਤੋਂ ਉਹਨਾਂ ਨੇ ਕਿਹਾ, ਉਸ ਤੋਂ ਬਾਅਦ ਮੈਨੂੰ ਜਿਹੜਾ ਲੀਗਲ ਵਿੰਗ ਦਾ ਪ੍ਰੈਜ਼ੀਡੈਂਟ ਬਣਾਤਾ ਤੇ ਫਿਰ ਮੈਂ 2 ਸਾਲ ਲੱਗੀ ਐਜ ਲੀਗਲ ਵਿੰਗ ਦਾ ਪ੍ਰੈਜ਼ੀਡੈਂਟ ਰਿਹਾ ਔਰ ਮੈਂ ਲਾਇਰਸ ਨੂੰ ਇਸ ਤਰ੍ਹਾਂ ਨਾਲ ਕੀ ਪਾਰਟੀ ਦਾ ਨਾਲ ਜੋੜਿਆ, ਕਨਵਿੰਸ ਕੀਤਾ ਵੀ ਪਾਰਟੀ ਦੀ ਤੁਸੀਂ ਪਾਲਿਸੀ ਦੇਖੋ ਨਾ ਕਿ ਕਿਉਂਕਿ delhi ਦੇ ਵਿੱਚ ਜਿਵੇਂ ਹੈਲਥ ਦੇ ਬਾਰੇ, ਐਜੂਕੇਸ਼ਨ ਬਾਰੇ ਚੱਲ ਰਿਹਾ, ਵੀ ਆਪਾਂ ਕਿਉਂ ਨਾ ਚੇਂਜ ਕਰਾਈਏ, ਚੇਂਜ ਹੋਣੀ ਚਾਹੀਦੀ।
ਜੀ। ਜੀ।
ਔਰ ਲਾਇਰਸ ਮੈਨੂੰ ਕੰਪਲੇਨ ਕਰਦੇ ਸੀ ਵੀ ਸਾਡੀ ਮੀਟਿੰਗ ਰਖਾਓ, ਮੀਟਿੰਗ ਰਖਾਓ। ਮੈਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਹਰ ਲੈਵਲ ਤੇ, ਕੇਜਰੀਵਾਲ ਸਾਹਿਬ ਨਾਲ ਵੀ, ਸੀਐਮ, ਹੋਰ ਜਿੰਨੇ ਵੀ ਜਿਹੜੇ ਆਫਿਸਰ ਹੈਗੇ ਆ, ਜਿਹੜੇ ਇੰਚਾਰਜ, ਮੈਂ ਲਿਖ ਕੇ ਵੀ ਕਹਿੰਦਾ ਰਿਹਾ ਵੀ ਐਟਲੀਸਟ ਘੱਟੋ ਘੱਟ 5 ਮਿੰਟ ਹੀ ਉਹਨਾਂ ਦੀ ਮੀਟਿੰਗ ਰੱਖ ਲਓ, ਤਾਂ ਕਿ ਉਹਨਾਂ ਦੀ ਜੋ ਗ੍ਰੀਵੈਂਸ ਹੈ ਤੁਹਾਨੂੰ ਦੱਸ ਦੇਣਗੇ, ਤੁਹਾਡਾ ਨਾ ਕਿ ਉਹ ਤੋਂ ਬਾਅਦ ਕੀ ਆਪਾਂ ਸੋਲਵ ਕਰ ਸਕਦੇ, ਨਹੀਂ ਕਰ ਸਕਦੇ, ਬਾਅਦ ਦੀ ਗੱਲ।
ਕੇਜਰੀਵਾਲ ਸਾਹਿਬ ਨਾਲ ਮੀਟਿੰਗ ਰਖਾਓ। ਜੀ ਜੀ। ਜੀ।
ਲੇਕਿਨ ਉਹਨਾਂ ਦੀ ਗੱਲ ਤਾਂ ਸੁਣਨੀ ਚਾਹੀਦੀ। ਲੇਕਿਨ ਕੋਈ ਰਿਸਪੌਂਸ ਨਹੀਂ। ਮੈਂ ਲਿਖ ਕੇ ਵੀ ਭੇਜ ਰਿਹਾ, ਟੈਲੀਫੋਨਿਕਲੀ ਵੀ ਮੈਂ ਗੱਲ ਕਰਦਾ ਰਿਹਾ, ਕੋਈ ਨਾ ਜੀ ਕਰਦੇ ਆ, ਕਰਦੇ ਕਰਦੇ ਆ। ਉਹ ਲਾਇਰਸ ਮੈਨੂੰ ਕੰਪਲੇਂਟ ਕਰਨ ਵੀ ਦੇਖੋ ਜੀ, ਜੇ ਲਾਇਰਸ ਦੀ ਸੁਣਵਾਈ ਨਹੀਂ ਤੇ ਹੋਰ ਕਿਸ ਦੀ ਸੁਣਵਾਈ ਹੈ?
ਲਾਇਰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਪੋਲੀਟੀਕਲ ਆਦਮੀ ਆ, ਲਾਇਰ ਹੀ ਡਿਫੈਂਡ ਕਰਦੇ ਆ ਕੋਰਟਾਂ ਦੇ ਵਿੱਚ। ਜਿਹੜੇ ਆਪਾਂ ਨੂੰ ਪਾਰਟੀ ਨੂੰ ਡਿਫੈਂਡ ਕਰ ਰਹੇ ਆ, ਉਹਨਾਂ ਦੀ ਹੀ ਕੰਪਲੇਂਟ ਸੀ। ਉਹੀ ਮੈਨੂੰ ਕੰਪਲੇਂਟ ਕਰ ਰਹੇ ਸੀ ਵੀ ਦੇਖੋ, ਅਸੀਂ ਉਹਨਾਂ ਨੂੰ ਮਤਲਬ ਪਾਰਟੀ ਲੈਵਲ ਤੇ ਡਿਫੈਂਡ ਕਰਦੇ ਆ, ਲੇਕਿਨ ਸਾਡੇ ਕੋਈ ਸੁਣਵਾਈ ਨਹੀਂ। ਬਿਫੋਰ ਇਲੈਕਸ਼ਨ ਜਿੰਨੇ ਵੀ ਹੈਗੇ ਆ, ਸਾਡੇ ਕੋਲ ਆਉਂਦੇ ਰਹੇ, ਅਸੀਂ ਉਹਨਾਂ ਦਾ ਅਰੇਂਜਮੈਂਟ ਵੀ ਕਰਦੇ ਰਹੇ, ਜੋ ਵੀ ਅਸੀਂ ਜਿਸ ਤਰ੍ਹਾਂ ਕਰ ਸਕਦੇ ਮਦਦ ਕਰਦੇ ਰਹੇ। ਆਫਟਰ ਇਲੈਕਸ਼ਨ ਸਾਡਾ ਕੋਈ ਟੈਲੀਫੋਨ ਹੀ ਨਹੀਂ ਅਟੈਂਡ ਕਰਦਾ। ਇਹ ਮੈਨੂੰ ਫਿਰ ਥੋੜ੍ਹਾ ਜਿਹਾ ਫੀਲ ਹੁੰਦਾ ਰਿਹਾ ਵੀ ਇਹ ਮਾੜੀ ਗੱਲ ਆ ਵੀ ਜੇ ਕਿ ਦੇਖੋ ਲਾਇਰ ਦੀ ਆਪਾਂ ਮਤਲਬ ਕਰੀਮ ਆਫ ਸੋਸਾਇਟੀ ਕਹਿੰਦੇ ਹੈਗੇ ਆ, ਜੇ ਉਹਨਾਂ ਦੀ ਸੁਣਵਾਈ ਨਹੀਂ ਤਾਂ ਫਿਰ ਕਿਸ ਦੀ ਸੁਣਵਾਈ ਹੈ? ਨਹੀਂ ਹੋਇਆ ਅਲਟੀਮੇਟਲੀ। ਫਿਰ ਮੈਂ ਇਹ ਵੀ ਕਿਹਾ ਵੀ ਮੈਂ ਬਹਿਬਲ ਕਲਾਂ ਕੋਟਕਪੂਰਾ ਜਿਹੜੀ ਫਾਇਰਿੰਗ ਕੀ ਹੈ, ਬੇਅਦਬੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਆ, ਉਹ ਰਿਪੋਰਟ ਮੈਂ ਸਬਮਿਟ ਕੀਤੀ ਆ। ਪਹਿਲੀ ਗੌਰਮੈਂਟ ਨੇ ਵੀ ਕੋਈ ਐਕਸ਼ਨ ਲਿਆ ਉੱਤੇ?
ਜਿਹੜੀ ਗਵਰਨਮੈਂਟ ਨੇ ਤੁਹਾਡਾ ਕਮਿਸ਼ਨ ਬਣਾਇਆ ਸੀ?
ਅਕਾਲੀ ਗੌਰਮੈਂਟ।
ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ।
ਉਸ ਟਾਈਮ ਤੇ ਅਕਾਲੀ ਗੌਰਮੈਂਟ ਸੀ punjab ਦੇ ਵਿੱਚ।
ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ।
ਇਹਨਾਂ ਦਾ ਸੀ ਗੱਠਜੋੜ। ਇਹ ਜੂਨ 15 ਚ ਜਾਂਦੀ ਇਹ ਬੇਅਦਬੀ ਹੁੰਦੀ ਹੈ ਔਰ ਉਹ ਮੈਂ ਜੂਨ ਮੈਨੂੰ ਨਵੰਬਰ, ਲਾਸਟ ਵੀਕ ਆਫ ਨਵੰਬਰ ਮੈਂ ਆਪਣੀ ਰਿਪੋਰਟ ਸਬਮਿਟ ਕੀਤੀ।
ਅਕਤੂਬਰ ਚ ਗੋਲੀकांड ਤੋਂ ਬਾਅਦ।
ਹਾਂ।
15 ਅਕਤੂਬਰ, ਜੂਨ ਚ ਬੇਅਦਬੀ ਹੋਈ ਤੇ ਅਕਤੂਬਰ ਚ ਗੋਲੀकांਡ ਹੋਇਆ, 14-15 ਅਕਤੂਬਰ ਦੀ ਰਾਤ ਨੂੰ।
ਤੇ ਮੈਂ ਨਵੰਬਰ ਚ ਜਾਂਦੀ ਜੁਆਇਨ ਕੀਤਾ ਐਜ ਕਮਿਸ਼ਨ ਦੇ ਵਿੱਚ। 3 ਮਹੀਨੇ ਟਾਈਮ ਸੀਗਾ। 3 ਮਹੀਨੇ ਦੇ ਟਾਈਮ ਦੇ ਵਿੱਚ ਵੀ ਜੋ ਮੇਰੀ ਰਿਕੁਆਇਰਮੈਂਟ ਸੀ ਜਾਂ ਜੋ ਮੈਂ ਉਹਨਾਂ ਤੋਂ ਇਨਫੋਰਮੇਸ਼ਨ ਚਾਹੁੰਦਾ ਸੀਗਾ, ਉਹ ਨਹੀਂ ਮੈਨੂੰ ਭੇਜੀ।
ਸਰਕਾਰ ਵੱਲੋਂ ਸਪੋਰਟ ਨਹੀਂ ਮਿਲੀ ਤੁਹਾਨੂੰ?
ਆਨੇ ਰਿਪੋਰਟ ਮਤਲਬ ਵਿਦਇਨ 3 ਮੰਥਸ ਮੈਂ ਜੋ ਇਨੀਸ਼ੀਅਲੀ ਲੈਟਰ ਲਿਖਿਆ ਸੀ ਵੀ ਮੈਨੂੰ ਡਿਸਟ੍ਰਿਕਟ ਵਾਈਜ਼ ਦੱਸੋ ਵੀ ਕਿਹੜੇ ਕਿਹੜੇ ਡਿਸਟ੍ਰਿਕਟ ਚੋਂ ਕਿੰਨੇ ਕਿੰਨੇ ਪੁਲਿਸ ਆਈ ਹੈ ਔਰ ਕੀ ਕੀ ਉਹਨਾਂ ਵੈਪਨ ਸੀ, ਕਿੰਨੇ ਕਿੰਨੇ ਉਹਨਾਂ ਕੋਲ ਕਾਰਤੂਸ ਸੀ, ਕਿੰਨੇ ਉਹਨਾਂ ਨੇ ਕਦੋਂ ਆਏ, ਕਦੋਂ ਵਾਪਸ ਗਏ, ਇਹ ਰਿਪੋਰਟਾਂ ਭੇਜੋ। ਉਹਨਾਂ ਨੰਬਰ ਲਿਖੋ। ਬਹੁਤ ਜਗ੍ਹਾ ਤੇ ਉਹਦਾ ਨੰਬਰ ਹੀ ਲਿਖਿਆ ਵੈਪਨ ਦਾ। ਫਿਰ ਉਹ ਰਿਪੋਰਟ।
ਹਾਲਾਂਕਿ ਇਹ ਉਹੀ ਸਰਕਾਰ ਸੀ ਜਿਸ ਸਰਕਾਰ ਨੇ ਤੁਹਾਨੂੰ ਅਪਾਇੰਟ ਕੀਤਾ ਸੀ।
ਅਕਾਲੀ ਗਵਰਨਮੈਂਟ ਸੀ।
ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ।
ਬਿਲਕੁਲ ਬਿਲਕੁਲ। ਚਲੋ ਨਹੀਂ ਉਹ ਮੈਂ ਫਿਰ ਉਹ ਤਿੰਨ ਰਿਪੋਰਟ ਦਿੱਤੀ, ਜੂਨ ਚ ਮੈਂ ਸਬਮਿਟ ਕਰਤੀ। ਉਹ ਐਜ਼ ਪਰ 2016 ਚ।
ਜੂਨ 2016 ਚ?
ਉਹ report as per law table ਹੋਣੀ ਚਾਹੀਦੀ ਆ। ਉਹ ਉਸ ਤੋਂ ਬਾਅਦ ਲੇਕਿਨ ਡਿਸਕਸ਼ਨ ਕਰਕੇ ਰਿਪੋਰਟ ਨੂੰ ਐਕਸੈਪਟ ਕਰਦੇ, ਰਿਜੈਕਟ ਕਰਦੇ, ਕਿਸੇ ਮਤਲਬ ਸਿਕਿਉਰਿਟੀ ਪਰਪਸ ਕਰਕੇ ਕੋਈ ਨਹੀਂ ਡਿਸਕਲੋਜ਼ ਕਰਨਾ, ਉਹ ਗਵਰਨਮੈਂਟ ਦੀ ਹੈ, ਆਰਡਰ ਕਰ ਦੇਣ, ਠੀਕ ਹੈ, ਆਲਰਾਈਟ। ਪਰ ਮੇਰੀ ਰਿਪੋਰਟ ਉਹ ਟੇਬਲ ਹੀ ਨਹੀਂ ਹੋਈ ਅਸੈਂਬਲੀ 'ਚ, ਜਿਹੜੀ ਕਿ ਜ਼ਰੂਰੀ ਸੀ। ਫਿਰ ਉਸ ਤੋਂ ਬਾਅਦ congress ਗਵਰਨਮੈਂਟ ਆ ਗਈ। congress ਗਵਰਨਮੈਂਟ ਨੇ ਵੀ ਉਹ ਕਿਉਂਕਿ ਮਤਲਬ ਉਹ ਤੋਂ ਆਪਣਾ ਪੋਲੀਟੀਕਲ ਮਾਈਲੇਜ ਲੈਣਾ ਚਾਹੁੰਦੇ ਸੀਗੇ, ਤੇ ਉਹਨਾਂ ਨੇ ਨਹੀਂ ਕੋਈ ਐਕਸ਼ਨ ਲਿਆ। ਫਿਰ ਆਮ
ਉਹਨਾਂ ਨੇ ਤਾਂ ਆਪਣਾ ਕਮਿਸ਼ਨ ਬਿਠਾਤਾ ਆ ਕੇ।
ਉਹਦਾ ਪਰਪਸ ਹੀ ਇਹ ਸੀ ਵੀ ਡਿਲੇ ਕੀਤਾ ਜਾਵੇ, ਕਿਉਂਕਿ ਮੇਰੀ ਰਿਪੋਰਟ ਦੇ ਵਿੱਚ ਹੀ ਸਾਰਾ ਕੁਝ ਸੀਗਾ। ਥੋੜਾ ਮੋਟਾ ਤਾਂ ਤੁਸੀਂ ਉਹ 'ਚੋਂ ਨਹੀਂ ਕਰ ਸਕਦੇ ਸੀਗੇ।
ਨਹੀਂ, ਪਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਉਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਨ, ਉਹ ਹਾਲਾਂਕਿ ਹੁਣ ਇਸ ਦੁਨੀਆ 'ਚ ਨਹੀਂ ਰਹੇ, ਕਿ ਉਹਨਾਂ ਨੇ ਤੁਹਾਨੂੰ ਕਮਿਸ਼ਨ ਦਾ ਮੁਖੀ ਥਾਪਿਆ ਸੀ।
ਬਿਲਕੁਲ।
ਤਾਂ ਉਹ ਪਰ ਤੁਹਾਨੂੰ ਸਹਿਯੋਗ ਜਿਹੜਾ ਹੈ, ਕੋਆਪਰੇਸ਼ਨ ਸਰਕਾਰ ਵੱਲੋਂ ਨਹੀਂ ਮਿਲੀ ਸੀ। ਸੋ ਤੁਹਾਡੀ ਰਿਪੋਰਟ ਨੂੰ ਕੰਪਲੀਟ ਮੰਨ ਸਕਦੇ ਹਾਂ ਅਸੀਂ ਕਿ ਜੇ ਕੋਈ ਬਿਨਾਂ ਸਹਿਯੋਗ, ਸਰਕਾਰੀ ਸਹਿਯੋਗ ਤੋਂ ਤੁਸੀਂ ਰਿਪੋਰਟ ਤਿਆਰ ਕੀਤੀ?
ਸਰਕਾਰੀ ਸਹਿਯੋਗ ਦਾ ਮਤਲਬ ਇਹ ਹੈ ਵੀ ਜੋ ਮੈਂ ਕੋਈ ਇਨਫੋਰਮੇਸ਼ਨ ਨਾ ਕਿ ਕੋਈ ਇਹ ਡਿਪਾਰਟਮੈਂਟ ਤੋਂ ਮੰਗਦਾ ਹੈਗਾ, ਉਹ ਇਨਫੋਰਮੇਸ਼ਨ ਮੈਨੂੰ ਸਪਲਾਈ ਕਰਨੀ ਚਾਹੀਦੀ ਸੀ।
ਜੀ, ਉਹਨਾਂ ਨੇ ਨਹੀਂ ਕੀਤੀ।
ਰਿਕਾਰਡ ਦੇ ਮੁਤਾਬਕ ਇਨਫੋਰਮੇਸ਼ਨ ਜਿਹੜੀ ਹੈ ਉਹ ਜ਼ਬਾਨੀ ਤੱਕ ਹੀ ਹੈਗੀ ਹੈ। ਬਾਕੀ ਤਾਂ ਜਿਹੜੇ ਪਬਲਿਕ ਹਾਂ, ਉਹ ਮੇਰੇ ਜਾਂਦੀ ਉਹ ਟਾਈਮ 3 ਮਹੀਨੇ ਟਾਈਮ ਤੱਕ ਨਹੀਂ ਕੀਤੀ।
ਨਹੀਂ, ਉਹਨਾਂ ਨੇ ਨਹੀਂ ਕੀਤੀ ਪਰ।
ਉਸ ਤੋਂ ਬਾਅਦ ਫਿਰ 3 ਮਹੀਨੇ ਦਾ ਟਾਈਮ ਐਕਸਟੈਂਡ ਕੀਤਾ ਗਿਆ। ਚਲੋ ਨਹੀਂ, ਉਹ ਜਿੰਨੀ ਉਹ ਰਿਪੋਰਟ ਨਹੀਂ ਹੋਈ। ਫਿਰ ਉਸ ਤੋਂ ਬਾਅਦ congress ਗਵਰਨਮੈਂਟ ਆ ਗਈ, ਉਹਨਾਂ ਨੇ ਵੀ ਰਿਪੋਰਟ ਦੇ ਬਾਰੇ ਕੋਈ ਐਕਸ਼ਨ ਨਹੀਂ ਲਿਆ। ਸੈਕੰਡ ਕਮਿਸ਼ਨ ਬਿਠਾਇਆ, ਉਹਦੇ ਬਾਰੇ ਵੀ ਕੋਈ
ਉਹ ਤਾਂ ਖੈਰ ਟੇਬਲ ਵੀ ਹੋ ਗਈ, ਉਹਦੇ ਤੇ ਐਕਸ਼ਨ ਟੇਕਨ ਰਿਪੋਰਟ ਵੀ ਸਬਮਿਟ ਹੋਈ ਹੈ।
ਟੇਬਲ ਹੋ ਗਈ। ਉਹ ਜਿਹਦੇ ਕਿ ਮੈਨੂੰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਵੀ ਮੇਰੇ ਕਲੀਗ ਸੀ, ਬੜੇ ਸੀਨੀਅਰ ਸੀ ਜਿਹੜੇ ਜਸਟਿਸ ਰਣਜੀਤ ਸਿੰਘ, ਉਹਨਾਂ ਦੇ ਵਿਚਾਰੇ ਪੁਤਲੇ ਸਾੜੇ ਗਏ।
ਰਣਜੀਤ ਸਿੰਘ।
ਬੜੀ ਹੈਰਾਨੀ ਵਾਲੀ ਗੱਲ ਵੀ ਇੱਕ ਕਮਿਸ਼ਨ ਦੇ ਚੇਅਰਮੈਨ ਹੋਏ, ਉਹ ਰਿਪੋਰਟ ਸਬਮਿਟ ਕੀਤੀ, ਤੁਸੀਂ ਉਹਨੂੰ ਐਕਸੈਪਟ ਕਰਨਾ, ਰਿਜੈਕਟ ਕਰਨਾ ਵੱਖਰੀ ਗੱਲ ਆ, ਪਰ ਉਹਨੇ ਥਰੂਆਊਟ ਪੰਜਾਬ ਉਹਦੇ ਪੁਤਲੇ ਸਾੜਨੇ ਮਾੜੀ, ਬਹੁਤ ਮਾੜੀ ਗੱਲ ਸੀ। ਚਲੋ ਮੇਰੀ ਰਿਪੋਰਟ ਨਹੀਂ ਸਪਿਰਤੀ, ਮੈਂ ਵੀ ਨਹੀਂ ਕਹਿੰਦਾ ਕਿ ਨਹੀਂ ਠੀਕ ਹੈ ਗੱਲ। ਫਿਰ ਆਮ ਆਦਮੀ ਪਾਰਟੀ ਆ ਗਈ। ਆਮ ਆਦਮੀ ਪਾਰਟੀ ਦੇ
ਤੁਸੀਂ 2018 ਚ ਫਿਰ ਜਾ ਕੇ ਆਮ ਆਦਮੀ ਪਾਰਟੀ ਚ ਦੋਵਾਂ ਸਰਕਾਰਾਂ ਤੋਂ ਨਿਰਾਸ਼ ਹੋ ਕੇ ਸ਼ਾਮਲ ਹੋਏ।
ਤੇ ਮੈਂ ਤਾਂ ਉਸ ਤੋਂ ਬਾਅਦ ਕਈ ਇੱਕ ਦੋ ਕਮਿਸ਼ਨਾਂ 'ਚ ਕੰਮ ਕੀਤਾ ਹੋਰ।
ਜੀ ਨਹੀਂ, ਮੈਂ ਪੋਲੀਟੀਕਲੀ ਕਹਿ ਰਿਹਾ ਕਿ ਫਿਰ ਤੁਸੀਂ ਪੋਲੀਟੀਕਲ ਰਸਤਾ ਅਖਤਿਆਰ ਕਰਨ ਦਾ ਫੈਸਲਾ ਕਰ ਲਿਆ ਕਿ ਆਮ ਆਦਮੀ ਪਾਰਟੀ ਰਾਹੀਂ 2018 ਚ।
ਮੈਂ ਇੱਕ ਪੇਂਡੂ, ਮੇਰੀ ਬੈਕਗ੍ਰਾਉਂਡ ਹੈਗੀ ਆ, ਪਿੰਡਾਂ 'ਚ ਮੈਂ ਆਉਂਦਾ ਹੈਗਾ, ਮੈਨੂੰ ਪਤਾ ਵੀ ਪਿੰਡਾਂ ਦੇ ਵਿੱਚ ਕਿਵੇਂ ਨਾ ਕੀ ਗਰੀਬ ਆਦਮੀਆਂ ਨਾਲ ਧੱਕਾ ਹੁੰਦਾ ਹੈਗਾ ਔਰ ਕਚਹਿਰੀਆਂ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨਾਲ ਮਤਲਬ ਉਹਨੂੰ ਕੀਤਾ ਜਾਂਦਾ ਹੈਗਾ, ਉਹਨਾਂ ਦੀ ਜਿਹੜੀ ਸ਼ੋਸ਼ਣ ਸ਼ੋਸ਼ਣ ਕੀਤਾ ਜਾਂਦਾ ਉਹਨਾਂ ਨੂੰ।
ਖੱਜਲ ਖੁਆਰੀ ਹੁੰਦੀ ਹੈ।
ਉਹ ਵੇਖ ਕੇ ਵੀ ਕਮਿਸ਼ਨ ਦੇ ਵਿੱਚ ਹੀ ਮੈਂ ਰਹਿੰਦੇ ਹੋਏ ਉਸ ਟਾਈਮ ਹੀ ਮੇਰੇ ਦਿਮਾਗ 'ਚ ਸੀ ਵੀ ਕਿਉਂ ਨਾ ਕੋਈ ਨਾ ਕੋਈ ਆਦਮੀ ਅੱਗੇ ਆਉਣਾ ਚਾਹੀਦਾ ਹੈਗਾ ਜਿਹੜਾ ਕਿ ਗਰੀਬ ਆਦਮੀਆਂ ਦੇ ਜਿਹੜੇ ਨੀਡੀ ਆ, ਜਿਨ੍ਹਾਂ ਨੂੰ ਨਹੀਂ ਇਨਸਾਫ ਮਿਲਦਾ, ਉਹਨਾਂ ਦੀ ਕੋਈ ਗੱਲ ਸੁਣਨ ਵਾਸਤੇ ਅੱਗੇ ਆਵੇ, ਤਾਂ ਕਿ ਜਿੰਨਾ ਵੀ ਉਹਦੀ ਕੋਈ ਮਦਦ ਕਰ ਸਕਦਾ ਲੀਗਲੀ ਹੈ ਜਾਂ ਦੂਸਰਾ, ਉਹ ਹੋਣਾ ਚਾਹੀਦਾ। ਉਸ ਕਰਕੇ ਫਿਰ ਮੈਂ ਨਾ ਕੀ ਕਮਿਸ਼ਨ ਇਹ ਪਾਰਟੀ ਜੁਆਇਨ ਕੀਤੀ ਸੀ ਔਰ ਮੈਂ ਜੁਆਇਨ ਇਸ ਕਰਕੇ ਕੀਤੀ ਸੀ ਵੀ ਕਿਹੜੀ ਪਾਰਟੀ ਬੈਟਰ ਉਸ ਟਾਈਮ ਤੇ ਮੈਨੂੰ ਲੱਗਦੀ ਸੀ, ਕਿਉਂਕਿ ਉਸ ਟਾਈਮ ਤੇ delhi ਵਿੱਚ ਹੈਲਥ ਦਾ, ਐਜੂਕੇਸ਼ਨ ਦਾ ਕਾਫੀ ਮਤਲਬ ਸੀ।
ਇਹ ਪਾਰਟੀ ਬੈਸਟ ਆ, ਚਲੋ ਪੰਜਾਬ 'ਚ ਵੀ ਹੈਲਥ ਬਾਰੇ, ਐਜੂਕੇਸ਼ਨ ਬਾਰੇ ਵਧੀਆ ਸਿਸਟਮ ਹੋਣਾ ਚਾਹੀਦਾ। ਉਸ ਕਰਕੇ ਮੈਂ ਇਹ ਪਾਰਟੀ ਜੁਆਇਨ ਕੀਤੀ ਸੀ ਤਾਂ ਕਿ ਕੋਈ ਪਲੇਟਫਾਰਮ ਮਿਲ ਜੇ, ਤਾਂ ਕਿ ਮੈਂ ਨਾ ਕਿ ਲੋਕਾਂ ਨੂੰ ਕੋਈ ਨਾ ਕੋਈ ਕਨਵੇ ਕਰ ਸਕਦਾ, ਜਿਨ੍ਹਾਂ ਦੀ ਕੋਈ ਪ੍ਰੋਬਲਮ ਮੈਨੂੰ ਕੰਟੈਕਟ ਕਰ ਸਕਦੇ। ਉਸ ਤੋਂ ਬਾਅਦ ਮੇਰੇ ਕੋਲ ਬਹੁਤ ਲੋਕੀ ਆਉਂਦੇ ਰਹੇ ਆਪਣੀਆਂ ਲੀਗਲ ਪ੍ਰੋਬਲਮ ਲੈ ਕੇ, ਉਹ ਮਤਲਬ ਡਿਸਕਸ ਕਰਦਾ ਰਿਹਾ, ਉਹਨਾਂ ਨੂੰ ਜੋ ਗਾਈਡ ਕਰਨਾ ਸੀ ਕਰਦਾ ਰਿਹਾ। ਕਿਸੇ ਨੂੰ ਕਹਿਣਾ ਹੈਗਾ, ਕਿਸੇ ਦੀ ਪ੍ਰੋਬਲਮ ਹੈਗੀ, ਉਹਨੂੰ ਮੈਂ ਟੈਲੀਫੋਨ ਵੀ ਕਰਕੇ ਨਾ ਕਹਿੰਦਾ ਰਿਹਾ, ਭਾਈ ਇਹਨੂੰ ਧੱਕਾ ਨਹੀਂ ਹੋਣਾ ਚਾਹੀਦਾ, ਆਪਣੇ ਰੀਜ਼ਨੇਬਲ ਜੋ ਐਜ਼ ਪਰ ਲਾ ਉਹ ਦੇਖੋ। ਇਹ ਲਾਇਰਸ ਬਾਰੇ ਜਦੋਂ ਮੈਨੂੰ ਲਾਇਰ ਸਾਰੇ ਹੀ ਕੰਪੈਲ ਕਰਦੇ ਰਹੇ ਵੀ ਦੇਖੋ ਸਾਡੀ ਸੁਣਵਾਈ ਨਹੀਂ ਤੇ ਮਾੜੀ ਗੱਲ। ਮੈਂ ਇਹਨਾਂ ਨੂੰ ਰਿਕੁਐਸਟ ਕਰਦਾ ਰਿਹਾ, ਉਹ ਨਹੀਂ ਗੱਲ ਹੋਈ। ਫਿਰ ਮੈਂ ਆਪਣੀ ਰਿਪੋਰਟ ਬਾਰੇ ਵੀ ਕਿਹਾ ਵੀ ਤੁਸੀਂ ਪਬਲਿਕ ਕਰੋ।
ਜਿਹੜੀ ਤੁਹਾਡੀ ਰਿਪੋਰਟ ਅਕਾਲੀ ਦਲ ਦੀ ਸਰਕਾਰ ਨੂੰ ਸੌਂਪੀ ਗਈ ਸੀ।
ਹਾਂ, ਜਿਹੜੀ ਸੌਂਪੀ ਗਈ ਸੀਗੀ, ਜਿਹੜੀ ਪਬਲਿਕ ਨਹੀਂ। ਮੈਂ ਇਸ ਗਵਰਨਮੈਂਟ ਨੂੰ ਵੀ ਕਿਹਾ, ਇਨ ਰਾਈਟਿੰਗ ਵੀ ਲਿਖ ਕੇ ਭੇਜਿਆ, ਟੈਲੀਫੋਨਿਕਲੀ ਵੀ ਮੈਂ ਕਿਹਾ ਵੀ ਤੁਸੀਂ ਮੇਰੀ ਰਿਪੋਰਟ ਪਬਲਿਕ ਕਰੋ, ਕਿਉਂਕਿ ਮੈਨੂੰ ਬਹੁਤ ਜਗ੍ਹਾ ਤੋਂ, ਜਥੇਬੰਦੀਆਂ ਤੋਂ, ਹੋਰ ਜਿਹੜੇ ਪੜ੍ਹੇ ਲਿਖੇ ਲੋਕ ਆ, ਉਹ ਕਹਿੰਦੇ ਵੀ ਜ਼ਰੂਰ ਹੈ ਪਬਲਿਕ ਹੋਣੀ ਚਾਹੀਦੀ, ਐਟਲੀਸਟ ਪਬਲਿਕ ਨੂੰ ਤਾਂ ਪਹਿਲਾਂ ਹੁਣ ਲੱਗਣਾ ਚਾਹੀਦਾ ਵੀ ਇਹਦੇ 'ਚ ਰਿਪੋਰਟ 'ਚ ਹੈ ਕੀ ਹੈ, ਕਿਸ ਦੀ ਜ਼ਿਆਦਤੀ ਹੈ, ਕਿਹੜੇ ਮਤਲਬ ਪਬਲਿਕ ਸਰਵਿਸ ਇਨਵੋਲਵਡ ਹੈ, ਕਿਹੜੇ ਲੀਡਰ ਇਨਵੋਲਵਡ ਹੈਗੇ।
ਜੀ, ਹੈ ਕੀ,
ਲੇਕਿਨ ਨਹੀਂ ਹੋਈ। ਫਿਰ ਸੰਗਰੂਰ I think ਇੱਕ DSP Sekhon, ਉੱਥੇ ਮੀਟਿੰਗ ਉਹਨਾਂ ਦੀ ਸੀ, ਉਹਨਾਂ ਨੇ ਵੀ ਇਹ ਪੁਆਇੰਟ ਰੇਜ ਕੀਤਾ ਵੀ ਜਥੇਦਾਰ ਕੌਂਕੇ ਜਿਹੜੇ ਹੋਏ ਸੀ, ਉਹਨਾਂ 30 ਸਾਲ ਪਹਿਲਾਂ ਦਾ ਮਰਡਰ ਹੋਇਆ, ਰਿਪੋਰਟ ਹੁਣ ਲੱਗੀ ਆਈ ਬਾਹਰ। ਉਹ ਰਿਪੋਰਟ ਦੇ ਵਿੱਚ ਪਤਾ ਲੱਗਾ ਵੀ ਕਿਸ ਤਰ੍ਹਾਂ ਪੁਲਿਸ ਵਾਲਿਆਂ ਨੇ, ਦੂਜਿਆਂ ਲੀਡਰਾਂ ਨੇ ਕਿਵੇਂ ਜ਼ਿਆਦਤੀ ਕੀਤੀ, ਵੀ ਉਹਨਾਂ ਦੀ ਰਿਪੋਰਟ ਵੀ ਪਬਲਿਕ ਹੋਣੀ ਚਾਹੀਦੀ ਹੈ। ਮੈਂ ਫਿਰ ਉਹ ਵੀ ਭੇਜਿਆ, ਮੈਂ ਕਿਹਾ ਵੀ ਦੇਖੋ ਮੈਨੂੰ ਇਹ ਇਸ ਤਰ੍ਹਾਂ ਦੀ ਡਿਮਾਂਡ ਹੈਗੀ ਆ ਵੀ ਪਬਲਿਕ ਨੂੰ ਜੀ, ਉਹਨਾਂ ਨੇ ਵੀ ਪਬਲਿਕਲੀ ਕਿਹਾ ਹੈਗਾ ਤੁਸੀਂ ਕਰੋ, ਲੇਕਿਨ ਕੋਈ ਨਹੀਂ ਐਕਸ਼ਨ ਹੋਇਆ। ਫਿਰ ਮੈਨੂੰ ਇਹ ਦੋ ਤਿੰਨ ਪੁਆਇੰਟ ਜਿਹੜੇ ਹੈਗੇ ਆ, ਇਹਨਾਂ ਨੂੰ ਹਾਈਲਾਈਟ ਕਰਨ ਵਾਸਤੇ ਫਿਰ ਮੈਂ ਇੰਡੀਪੈਂਡੈਂਟਲੀ ਐਜ਼ ਇਲੈਕਸ਼ਨ ਲੜਨ ਦਾ ਮਨ ਬਣਾਇਆ।
ਮਤਲਬ ਕਿ ਤੁਸੀਂ ਪਾਰਟੀ ਤੋਂ ਨਿਰਾਸ਼ ਹੋ ਚੁੱਕੇ ਹੋ ਹੁਣ ਇਸ ਵਕਤ?
ਨਹੀਂ, ਨਿਰਾਸ਼ ਵਾਲੀ ਕੋਈ ਗੱਲ ਨਹੀਂ, ਕੋਈ
ਨਹੀਂ, ਜਿੱਦਾਂ ਤੁਸੀਂ ਕਿਹਾ ਕਿ ਵਕੀਲਾਂ ਨੂੰ ਤੁਸੀਂ ਇਕੱਠੇ ਕੀਤਾ, ਪਾਰਟੀ ਨਾਲ ਜੋੜਿਆ ਬਤੌਰ ਲੀਗਲ ਵਿੰਗ ਦੇ ਚੇਅਰਮੈਨ, ਤੇ ਵਕੀਲ ਹੀ ਤੁਹਾਨੂੰ ਕਹਿੰਦੇ ਰਹੇ ਕਿ ਸਾਡੀ ਘੱਟੋ ਘੱਟ ਇੱਕ ਮੀਟਿੰਗ ਹੀ ਕਰਾ ਦਿਓ ਕਿਸੇ ਨੇਤਾ ਨਾਲ, ਉਹ ਵੀ ਨਹੀਂ ਕੀਤੀ ਗਈ, ਤਾਂ ਨਿਰਾਸ਼ਾ ਹੀ ਹੋਈ ਨਾ ਫਿਰ ਇਹ ਕੁੱਲ ਮਿਲਾ ਕੇ ਤਾਂ।
ਮੈਂ ਹਾਂ ਬਿਲਕੁਲ ਨਹੀਂ ਕੀਤੀ। ਨਹੀਂ ਦੇਖੋ, ਮੈਨੂੰ ਵਕੀਲ ਕਹਿ ਰਹੇ ਸੀ ਔਰ ਮੈਨੂੰ ਫੀਲ ਹੋ ਰਿਹਾ ਸੀਗਾ, ਮੈਨੂੰ ਫੀਲ ਹੁਣ ਵੀ ਹੋ ਰਿਹਾ ਵੀ ਦੇਖੋ ਇੱਕ ਵਕੀਲ ਜਿਹੜੇ ਇਹਨਾਂ ਨੂੰ ਪਾਰਟੀ ਦੇ ਲੀਡਰ ਨੂੰ ਡਿਫੈਂਡ ਕਰਦੇ ਆ, ਤੁਸੀਂ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਫਿਰ ਕਿਹਦੀ ਸੁਣਵਾਈ ਕਰੋਗੇ?
ਹਾਂ ਜੀ ਜੀ,
ਆਮ ਆਦਮੀ ਦੀ ਕਿਵੇਂ ਸੁਣਵਾਈ ਹੋਏਗੀ?
ਤੁਸੀਂ ਇਹ ਕਿਵੇਂ ਮਹਿਸੂਸ ਕਰਦੇ ਹੋ ਕਿ ਤੁਸੀਂ ਕਿਹਾ ਕਿ ਢੁੱਡੀਕੇ ਤੁਹਾਡਾ ਪਿੰਡ ਹੈ, ਲਾਲਾ ਲਾਜਪਤ ਰਾਏ ਦਾ ਪਿੰਡ ਹੈ ਉਹ, ਉੱਥੇ ਮਿਊਜ਼ੀਅਮ ਵੀ ਬਣਿਆ ਹੋਇਆ ਇਵਨ ਕੇ, ਤੇ ਤੁਹਾਡਾ ਉਹਦੇ ਨੇੜੇ ਜਿਹੜਾ ਹੈ ਨਿਹਾਲ ਸਿੰਘ ਵਾਲਾ ਹਲਕੇ 'ਚ ਪੈਂਦਾ, ਵਿਧਾਨ ਸਭਾ ਸੈਗਮੈਂਟ 'ਚ ਪੈਂਦਾ ਹੈ।
ਹੈਗਾ।
ਤੁਸੀਂ 2022 'ਚ ਚੋਣ ਲੜਨ ਦੇ ਇੱਛੁਕ ਸੀ ਉੱਥੋਂ, ਪਰ ਤੁਹਾਨੂੰ ਨਹੀਂ ਲੜਾਇਆ ਗਿਆ, ਉਹਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਇਹ ਤਾਂ ਪਾਰਟੀ ਨੂੰ ਪਤਾ ਵੀ ਕਿਉਂ, ਕੀ ਉਹਨਾਂ ਦਾ ਰੀਜ਼ਨ ਸੀ।
ਨਹੀਂ, ਤੁਸੀਂ ਪੁੱਛਿਆ ਤਾਂ ਹੋਏਗਾ ਨਾ ਮੇਰੀ ਰਿਪਲੇਸਮੈਂਟ ਕਿਉਂ ਕਰ ਦਿੱਤੀ?
ਨਾ, ਮੈਂ ਪੁੱਛਿਆ ਸੀਗਾ ਵੀ ਤੁਸੀਂ ਮੈਨੂੰ ਕਿਹਾ ਸੀ, ਮੈਂ ਇਹਨੂੰ ਪਹਿਲਾਂ ਇਨੀਸ਼ੀਅਲੀ ਕਿਹਾ ਸੀ ਵੀ ਮੈਂ ਇੰਟਰਸਟਿਡ, ਜੇ ਇਲੈਕਸ਼ਨ ਮੈਨੂੰ ਲੜਾਉਣੀ ਹੈ ਤਾਂ ਮੈਂ ਆਪਣੇ ਇਲਾਕੇ 'ਚ ਲੜਨੀ, ਹੋਰ ਕਿਤੇ ਜਗ੍ਹਾ ਤੇ ਨਹੀਂ ਲੜਨੀ। ਇਹ ਮੈਂ ਉਹਨਾਂ ਨੂੰ ਕਲੀਅਰ, ਹਾਂ, ਮੈਂ ਕਿਹਾ ਸੀ ਵੀ ਜੇ ਉਹ ਕਹਿੰਦੇ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਕਰੋ।
ਤੁਸੀਂ ਕਹਿ ਦਿੱਤਾ ਸੀ।
ਜਦੋਂ ਇਹ ਗੱਲ ਹੋ ਗਈ, ਫਿਰ ਮੈਂ ਉਸ ਇਲਾਕੇ ਦੇ ਵਿੱਚ ਕਈ ਵਾਰੀ ਲੋਕਾਂ ਦੇ ਵਿੱਚ ਗਿਆ ਔਰ ਪੁੱਛਿਆ ਲੋਕਾਂ ਨੂੰ ਕੀ ਹੈ ਕੀ। ਹਾਂ, ਔਰ ਲੋਕਾਂ ਦੀ ਆਵਾਜ਼ ਕੀ ਹੈ।
ਹੁਣ 2024 ਦੇ ਵਿੱਚ ਤੁਹਾਡਾ ਜੇ ਨਿਹਾਲ ਸਿੰਘ ਵਾਲਾ ਤੁਹਾਡਾ ਜੱਦੀ ਹਲਕਾ ਹੈ, ਤਾਂ ਤੁਹਾਡਾ ਫਿਰ ਲੋਕ ਸਭਾ ਹਲਕਾ, ਜੱਦੀ ਹਲਕਾ ਫਰੀਦਕੋਟ ਹੀ ਹੋਇਆ, ਜਿਹੜਾ ਕਿ ਰਿਜ਼ਰਵ ਹੈ ਇਸ ਵਕਤ, ਤੇ ਤੁਸੀਂ ਉਹਦੇ ਐਲੀਜੀਬਲ ਵੀ ਹੋ ਕੈਂਡੀਡੇਚਰ ਲਈ।
ਫਰੀਦਕੋਟ ਦੇ ਫਰੀਦਕੋਟ 'ਚ।
ਹੁਣ ਕੋਈ ਕੰਸੀਡਰੇਸ਼ਨ ਹੋਈ ਤੁਹਾਡੇ ਨਾਮ ਦੀ ਕਿ ਤੁਹਾਨੂੰ ਲੜਾਇਆ ਜਾਏ ਉੱਥੋਂ?
ਦੇਖੋ, ਇਹ ਤਾਂ ਪਾਰਟੀ ਵਾਲਿਆਂ ਨੂੰ ਪਤਾ, ਇਹ ਤਾਂ ਜਿਹੜੇ ਇੰਚਾਰਜ ਹੈਗੇ ਆ, ਹੀ can reply.
ਤੁਸੀਂ ਕੋਈ ਪਹੁੰਚ ਕੀਤੀ ਕਿ ਮੈਂ ਲੜਨਾ ਚਾਹੁੰਦਾ ਉੱਥੇ ਲੋਕ ਸਭਾ ਇਲੈਕਸ਼ਨ?
ਦੇਖੋ, ਮੈਨੂੰ ਤਾਂ ਪਾਰਟੀ ਵਾਲਿਆਂ ਦੇ ਪਹਿਲਾਂ ਵੀ ਜਦੋਂ ਕੇਜਰੀਵਾਲ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ ਜੋ ਸਾਨੂੰ ਵਧੀਆ ਕੈਂਡੀਡੇਟ ਲੱਗਦਾ, ਅਸੀਂ ਉਹਨੂੰ ਆਪਣੇ ਆਪ ਹੀ ਕਹਿਣਾ, ਤਾਂ ਕਿਸੇ ਨੂੰ ਅਪਰੋਚ ਕਰਨ ਦੀ ਲੋੜ ਨਹੀਂ।
ਜੀ, ਤਾਂ ਤੁਸੀਂ ਜਦੋਂ ਉਹਨਾਂ ਨੇ ਹੁਣ ਉਮੀਦਵਾਰ ਐਲਾਨ ਦਿੱਤਾ ਹੈ, ਕਰਮਜੀਤ ਅਨਮੋਲ ਜਿਹੜੇ ਕਿ ਗਾਇਕ ਨੇ, ਐਲਾਨ ਦਿੱਤੇ ਨੇ ਉਹ, ਤਾਂ ਉਸ ਤੋਂ ਬਾਅਦ ਫਿਰ ਤੁਸੀਂ ਆਖਰ ਨੂੰ ਫੈਸਲਾ ਕੀਤਾ ਕਿ ਤੁਸੀਂ ਆਜ਼ਾਦ ਚੋਣ ਲੜੋਗੇ ਹੁਣ?
ਨਹੀਂ, ਉਸ ਟਾਈਮ ਵੀ ਮੈਨੂੰ ਇੰਨਾ ਕੋਈ ਨਹੀਂ ਸੀ, ਮੈਨੂੰ ਕਿਸੇ ਪੋਸਟ ਬਾਰੇ ਕੋਈ ਐਟ ਪੈਂਟ ਵੀ ਮੈਂ ਹੈਗਾ, ਮੈਨੂੰ ਕਿਸੇ ਪੋਸਟ ਬਾਰੇ ਨਹੀਂ ਹੈਗਾ। ਆਫਟਰ, ਪਰ ਮੈਨੂੰ ਥੋੜ੍ਹਾ ਜਿਹਾ ਇਹ ਸੀ ਵੀ ਜਿਹੜੀ ਮੇਰੀ ਰਿਪੋਰਟ ਪਬਲਿਕ ਕਰਨ ਵਾਸਤੇ ਵੀ ਇਹਨਾਂ ਨੇ ਕੋਈ ਰਿਪਲਾਈ ਨਹੀਂ ਮੈਨੂੰ ਦਿੱਤਾ ਵੀ ਅਸੀਂ ਕਰਨੀ ਹੈ, ਨਹੀਂ ਕਰਨੀ, ਕਿਉਂ ਨਹੀਂ ਕਰਨੀ। ਕੀ ਪਬਲਿਕ ਦੇ ਵਿੱਚ ਨਹੀਂ, ਪਬਲਿਕ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਵੀ ਇਹ ਰਿਪੋਰਟ ਦੇ ਵਿੱਚ ਕੀ ਹੈਗਾ?
ਜੀ, ਚਲੋ ਤੁਹਾਡੀ ਰਿਪੋਰਟ
ਕਿਵੇਂ ਐਵੀਡੈਂਸ ਡਿਸਟਰੋਏ ਕੀਤਾ ਗਿਆ, ਕਿਹਨੇ ਕੀਤਾ ਗਿਆ?
ਤੁਹਾਡੀ ਰਿਪੋਰਟ ਤੇ ਖੈਰ ਪਬਲਿਕ ਨਹੀਂ ਹੋਈ, ਨਾ ਹੀ ਟੇਬਲ ਹੋਈ ਆ ਵਿਧਾਨ ਸਭਾ ਦੇ ਵਿੱਚ। ਤੁਹਾਡੇ ਤੋਂ ਬਾਅਦ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਿਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ, ਉਹ ਬਕਾਇਦਾ ਤੌਰ ਤੇ ਵਿਧਾਨ ਸਭਾ 'ਚ ਟੇਬਲ ਵੀ ਹੋਈ, ਉਸ ਤੇ ਇੱਕ ਵਿਸ਼ੇਸ਼ ਇਜਲਾਸ ਵੀ ਸੱਦਿਆ ਗਿਆ, ਉਸ ਤੇ ਐਕਸ਼ਨ ਟੇਕਨ ਰਿਪੋਰਟ ਵੀ ਸਬਮਿਟ ਕੀਤੀ ਗਈ। ਉਸ ਤੋਂ ਬਾਅਦ ਉਹਦੇ ਅਕੋਰਡਿੰਗ ਭਾਵੇਂ ਕੁੰਵਰ ਵਿਜੇ ਪ੍ਰਤਾਪ ਮੈਂਬਰ ਸਨ ਉਸ ਸਿੱਟ ਦੇ, ਤਾਂ ਉਹਨਾਂ ਨੇ ਵੀ ਅੱਗੇ ਜਾ ਕੇ ਉਸ ਨੂੰ ਪ੍ਰੋਸੀਡ ਕੀਤਾ, ਹਾਈ ਕੋਰਟ 'ਚ ਵੀ ਦੁਬਾਰਾ ਮਾਮਲੇ ਕਿ ਬੜਾ ਕੁਝ ਹੋਇਆ। ਮਤਲਬ ਉਸ ਤੇ ਤੁਹਾਡਾ ਕੰਪੈਰੀਜ਼ਨ ਅਗਰ ਕਰੀਏ ਤਾਂ ਤੁਸੀਂ ਹੁਣ ਆਪਣੀ ਰਿਪੋਰਟ ਦੇ ਉੱਤੇ ਜ਼ੋਰ ਦੇ ਰਹੇ ਹੋ ਜਾਂ ਕਹਿ ਰਹੇ ਹੋ ਕਿ ਜੋ ਪਿਛਲੀ ਸਰਕਾਰ ਨੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਬਹਿਬਲ ਕਲਾਂ ਗੋਲੀकांड ਤੇ ਬੇਅਦਬੀ ਕਾਂਡ ਬਾਰੇ ਸੀ, ਉਸ ਦੇ ਉੱਤੇ ਜੋ ਕੰਮ ਕਰਨੇ ਸ਼ੁਰੂ ਕੀਤੇ ਨੇ ਉਸ ਨੂੰ ਹੀ ਜਾਰੀ ਰੱਖਿਆ ਜਾਏ, ਇਸ ਵਾਸਤੇ ਵੀ ਤੁਸੀਂ ਆਪਣੀ ਸਰਕਾਰ ਦੇ ਉੱਤੇ ਜ਼ੋਰ ਪਾਇਆ, ਆਪਣੀ ਪਾਰਟੀ ਦੀ ਸਰਕਾਰ 2022 ਜਦੋਂ ਆਈ?
ਮੇਰਾ ਸਿਰਫ ਪਾਰਟੀ ਨੂੰ ਇਹ ਸੀ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਨਸਾਫ ਮਿਲਣਾ ਚਾਹੀਦਾ, ਮੇਰੀ ਰਿਪੋਰਟ ਦੇ ਕੁੰਵਰ ਵਿਜੇ ਪ੍ਰਤਾਪ ਜੀ ਦੀ ਰਿਪੋਰਟ ਤੇ ਹੋ ਜਾਏ, ਕਿਸੇ ਹੋਰ ਰਿਪੋਰਟ ਤੇ ਹੋ ਜਾਏ, ਕਿਸੇ ਐਸਆਈਟੀ ਬਣੀ ਆ ਉਹਦਾ ਰਿਪੋਰਟ ਤੇ ਹੋ ਜਾਏ, ਇਨਸਾਫ ਤਾਂ ਮਿਲਣਾ ਚਾਹੀਦਾ।
ਭਾਵੇਂ ਤੁਹਾਡੀ ਰਿਪੋਰਟ ਦੇ ਮੁਤਾਬਕ ਮਿਲੇ ਚਾਹੇ ਤੁਸੀਂ ਮੰਨਦੇ ਹੋ ਕਿ ਹੁਣ ਤੱਕ ਇਨਸਾਫ ਵਾਲੇ ਪਾਸੇ ਸਰਕਾਰ ਨਹੀਂ ਤੁਰੀ?
ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਜਿਹੜੇ ਮੁਲਜ਼ਮ ਹੈ ਜਾਂ ਮਤਲਬ ਸੀ ਜਿਹਨਾਂ ਦਾ ਸ਼ੱਕ ਸੀ, ਉਹਨਾਂ ਦੇ ਜਿਹੜੇ ਹੈਗੇ ਆ EMPLOYEES, ਉਹਨਾਂ ਦੇ ਇੱਕ ਰਿਲੇਟਿਵ ਨੂੰ ਤਾਂ ਪੋਸਟਾਂ ਮਿਲਦੀਆਂ।
ਜੀ ਪਰ ਜਿਹੜੀ ਭਾਵੇਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਮੁਤਾਬਕ ਹੀ ਕਾਫੀ ਹੱਦ ਤੱਕ ਕੰਮ ਕੀਤਾ, ਹਾਲਾਂਕਿ ਜਸਟਿਸ ਰਣਜੀਤ ਸਿੰਘ ਨਾਲ ਵੀ ਸਾਡੀ ਗੱਲਬਾਤ ਹੁੰਦੀ ਰਹੀ ਹੈ ਕੈਮਰਾ ਦੇ ਉੱਤੇ ਕਿ ਉਹ ਵੀ ਕੋਈ ਕੁੰਵਰ ਵਿਜੇ ਪ੍ਰਤਾਪ ਦੇ ਜੋ ਉਹਨਾਂ ਵੱਲੋਂ ਐਕਸ਼ਨ ਲਿਆ ਗਿਆ ਜਾਂ ਫਾਈਂਡਿੰਗਸ ਕੀਤੀਆਂ ਗਈਆਂ, ਉਹ ਜ਼ਿਆਦਾ ਸੈਟੀਸਫਾਈ ਕੁੰਵਰ ਇਤਫਾਕ ਨਹੀਂ ਰੱਖਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਜਾਂ ਉਸ ਸਿੱਟ ਦੀ ਜਿਹੜੀ ਹੈ ਦੀ ਕਾਰਜ ਪ੍ਰਣਾਲੀ ਦੇ ਉੱਤੇ। ਪਰ ਕੁੰਵਰ ਵਿਜੇ ਪ੍ਰਤਾਪ ਤਾਂ ਤੁਹਾਡੀ ਪਾਰਟੀ 'ਚ ਹੀ ਆ ਗਏ, ਹੁਣ ਉਹ ਐਮਐਲਏ ਨੇ। ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਉਹ ਕਿਉਂ ਨਹੀਂ ਆਪਣੀ ਸਰਕਾਰ ਤੋਂ ਕਾਰਵਾਈ ਕਰਾ ਸਕੇ, ਇਨਸਾਫ ਦਵਾ ਸਕੇ? ਉਹ ਇਸ ਮੁੱਦੇ ਦੇ ਉੱਤੇ ਇਲੈਕਸ਼ਨ ਲੜੀ ਉਹਨਾਂ ਨੇ ਅੰਮ੍ਰਿਤਸਰ ਤੋਂ।
ਦੇਖੋ, ਜੋ ਪੇਪਰਾਂ ਦੇ ਵਿੱਚ, ਅਸੈਂਬਲੀ ਦੇ ਵਿੱਚ ਜੋ ਆਪਾਂ ਦੇਖ ਰਹੇ ਹਾਂ, ਟੀਵੀ ਦੇਖ ਰਹੇ ਹਾਂ, ਉਹ ਵੀ ਆਪਣਾ ਕੋਸ਼ਿਸ਼ ਕਰ ਰਿਹਾ ਮੇਰੀ ਇਹਦੇ ਉੱਤੇ ਵੀ ਮੇਰੀ ਗੱਲ ਸੁਣੋ ਲੇਕਿਨ ਉਹਦੀ ਵੀ ਸੁਣਵਾਈ ਨਹੀਂ ਹੋ ਰਹੀ।
ਜੀ,
ਉਹ ਵੀ ਮਤਲਬ ਪਾਰਟੀ ਨੂੰ ਤਾਂ ਉਹਦੇ ਬਾਰੇ ਤਾਂ ਪਾਰਟੀ ਰਿਪਲਾਈ ਦੇਵੇ ਨਾ ਵੀ ਉਹਦੀ ਗੱਲ ਕਿਉਂ ਨਹੀਂ ਸੁਣ ਰਹੇ। ਪਾਰਟੀ ਉਹਦੀ ਗੱਲ ਕਿਉਂ ਨਹੀਂ ਸੁਣ ਰਹੀ? ਉਹ ਪਾਰਟੀ 'ਚ ਐਮਐਲਏ ਆ ਤੇ ਉਹਦੀ ਐਟਲੀਸਟ ਉਹਦੀ ਗੱਲ ਤਾਂ ਸੁਣਨੀ ਚਾਹੀਦੀ ਹੈ, ਉਹਨੂੰ ਸੈਟੀਸਫਾਈ ਕਰਨਾ ਚਾਹੀਦਾ।
ਜੀ, ਤੁਸੀਂ ਹੁਣ ਆਜ਼ਾਦ ਤੌਰ ਤੇ ਫਰੀਦਕੋਟ ਰਿਜ਼ਰਵ ਤੋਂ ਇਲੈਕਸ਼ਨ ਲੜਨ ਦਾ ਐਲਾਨ ਕਰ ਦਿੱਤਾ ਹੈ, ਤਾਂ ਤੁਸੀਂ ਕੀ ਤੁਹਾਡਾ ਚੋਣ ਮੈਨੀਫੈਸਟੋ ਹੀ ਕਹਿ ਲਓ, ਭਾਵੇਂ ਆਜ਼ਾਦ ਉਮੀਦਵਾਰ ਦਾ ਵੀ ਆਪਣਾ ਇੱਕ ਏਜੰਡਾ ਹੁੰਦਾ ਹੈ, ਚੋਣ ਮੈਨੀਫੈਸਟੋ ਹੁੰਦਾ ਹੈ, ਉਹ ਕੀ ਲੈ ਕੇ ਜਾਓਗੇ ਤੁਸੀਂ ਹੁਣ?
ਦੇਖੋ, ਮੈਂ ਨਾ ਕਿ ਹਲੇ ਕੱਲ੍ਹ ਹੀ ਮੈਨੂੰ ਕੋਈ ਪ੍ਰੈਸ ਰਿਪੋਰਟਰ ਨੇ ਇਹ ਗੱਲ ਪੁੱਛੀ ਸੀਗੀ ਵੀ ਤੁਸੀਂ ਕਿਉਂ ਨਹੀਂ ਇਲੈਕਸ਼ਨ ਲੜਦੇ।
ਜੀ
ਮੈਂ ਕਿਹਾ ਵੀ ਕਹਿੰਦੇ ਵੀ ਤੁਸੀਂ ਇਸ ਤਰ੍ਹਾਂ ਕੰਮ ਕੀਤਾ ਕਰੋ ਮੈਂ ਕੋਈ ਗੱਲ ਨਹੀਂ, ਫਿਰ ਮੈਂ ਨਾ ਕੀ ਸੋਚ ਲੈਣਾ, ਹਾਂ ਲੜ ਲੈਣਾ, ਸੋਚ ਲੈਣਾ।
ਜੀ, ਆਜ਼ਾਦ ਚੋਣ ਲੜੋਗੇ?
ਉਹ ਗੱਲ ਤੋਂ ਹੀ ਫਿਰ ਇਹ ਸਾਰਾ ਕੁਝ ਚੱਲ ਪਿਆ ਸਾਰੇ ਟੀਵੀਆਂ ਤੇ ਅਖਬਾਰਾਂ 'ਚ ਹੀ ਇਹ ਗੱਲ ਹੈ।
ਜੀ, ਜੀ। ਇਰਾਦਾ ਤਾਂ ਤੁਹਾਡਾ ਬਣ ਗਿਆ ਨਾ ਇਲੈਕਸ਼ਨ ਲੜਨ ਦਾ।
ਮੈਨੂੰ ਜਦੋਂ ਮੈਨੂੰ ਕਈਆਂ ਨੇ ਕੋਈ ਕਿਹਾ ਤੇ ਫਿਰ ਮੈਂ ਨਾ ਕੀ ਸੋਚਿਆ ਵੀ ਠੀਕ ਹੈ, ਮਤਲਬ ਮੇਰੀ ਰਿਪੋਰਟ ਜਿਹੜੀ ਹੈਗੀ ਆ ਉਹਨੂੰ ਪਬਲਿਕ ਹੀ ਕਰਨਾ ਚਾਹੀਦਾ ਕਿ ਤਾਂ ਕਿ ਪਬਲਿਕ ਨੂੰ ਪਤਾ ਲੱਗੇ ਵੀ ਕੀ ਉੱਥੇ ਹੋਇਆ।
ਜੀ। ਹਾਲਾਂਕਿ ਤੁਸੀਂ ਇਸ ਇੰਟਰਵਿਊ 'ਚ ਵੀ ਵਾਰ-ਵਾਰ ਤੁਸੀਂ ਇਹ ਗੱਲ ਵੱਲ ਇਸ਼ਾਰਾ ਕਰ ਚੁੱਕੇ ਹੋ ਕਿ ਪਾਰਟੀ ਦੇ ਅੰਦਰ ਤੁਹਾਡੀ ਸੁਣਵਾਈ ਨਹੀਂ ਹੋਈ, ਤੁਸੀਂ ਜੋ ਜੋ ਮੁੱਦੇ ਚੁੱਕੇ।
ਨਹੀਂ, ਮੈਂ ਦੇਖੋ, ਮੈਂ ਨਾ ਕਿ ਉਹਨਾਂ ਨੂੰ ਕਹਿੰਦਾ ਰਿਹਾ ਵੀ ਇਹ ਹੋਣਾ ਚਾਹੀਦਾ ਹੈਗਾ, ਠੀਕ ਹੈ, ਉਹ ਪਾਰਟੀ ਨੇ ਨਹੀਂ ਉੱਤੇ ਗੱਲ ਕੀਤੀ ਹੈਗੀ।
ਜੀ ਜੀ। ਨਹੀਂ, ਮੈਂ ਉਸੇ ਗੱਲ ਵੱਲ ਆ ਰਿਹਾ ਕਿ ਪਾਰਟੀ ਦੇ ਅੰਦਰ ਤੁਹਾਡੀ ਸੁਣਵਾਈ, ਜਿਹੜੇ ਜਿਹੜੇ ਮੁੱਦੇ ਤੁਸੀਂ ਵਕੀਲਾਂ ਦੇ ਮੁੱਦੇ ਚੁੱਕੇ, ਜਿਹੜੇ ਵਕੀਲ ਤੁਸੀਂ ਜੋੜੇ ਪਾਰਟੀ ਨਾਲ, ਇੱਕ ਸਾਬਕਾ ਜੱਜ ਹੋਣ ਨਾਤੇ, ਇੱਕ ਆਮ ਆਦਮੀ ਪਾਰਟੀ ਦੇ ਲੀਗਲ ਸੈੱਲ ਦੇ ਮੁਖੀ ਹੋਣ ਦੇ ਨਾਤੇ, ਤੁਸੀਂ ਪੈਨ ਪੰਜਾਬ ਮੂਵਮੈਂਟ ਕਰਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਬਾਰ ਐਸੋਸੀਏਸ਼ਨਾਂ ਤੋਂ ਤੁਸੀਂ ਨਵੇਂ ਵਕੀਲ ਜਾਂ ਪੁਰਾਣੇ ਵਕੀਲ ਲੈ ਕੇ ਆਏ, ਤੁਸੀਂ ਉਹਨਾਂ ਨੂੰ ਜੋੜਿਆ, ਪਰ ਉਹਨਾਂ ਦੇ ਅੱਗੋਂ ਵੀ ਤੁਹਾਨੂੰ ਨਮੋਸ਼ੀ ਹੀ ਹੋਈ ਕਿ ਪਾਰਟੀ ਨੇ ਰਿਸਪੌਂਡ ਨਹੀਂ ਕੀਤਾ।
ਹਾਂ ਹਾਂ, ਬਿਲਕੁਲ ਬਿਲਕੁਲ, ਉਹਨਾਂ ਉਹ ਬਿਲਕੁਲ ਠੀਕ। ਦੇਖੋ ਮੈਨੂੰ
ਮੇਰਾ ਸਵਾਲ ਸਰ ਇਹ ਹੈ ਕਿ ਹੁਣ ਜਦੋਂ ਤੁਸੀਂ ਆਜ਼ਾਦ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ, ਤੁਹਾਡੀ ਪਾਰਟੀ ਜਿਹੜੀ ਆ ਆਲਰੇਡੀ ਉੱਥੋਂ ਉਮੀਦਵਾਰ ਜਿਹੜਾ ਫੀਲਡ ਕਰ ਚੁੱਕੀ ਹੈ ਕਰਮਜੀਤ ਸਿੰਘ ਅਨਮੋਲ ਨੂੰ, ਤਾਂ ਤੁਹਾਡੀ ਪਾਰਟੀ ਅਗਰ ਤੁਹਾਡੇ ਖਿਲਾਫ ਹੁਣ ਕੋਈ ਕਾਰਵਾਈ ਕਰਦੀ ਹੈ, ਤੁਸੀਂ ਤਿਆਰ ਹੋ ਉਸ ਵਾਸਤੇ?
ਜੋ ਮਰਜ਼ੀ ਕਰ ਵੀ ਕਰ ਲੈਣ। ਮੈਂ ਐਜ਼ ਇੰਡੀਪੈਂਡੈਂਟ ਕੋਈ ਮੇਰਾ ਰਾਈਟ ਹੈਗਾ, ਜਿੱਥੇ ਮਰਜ਼ੀ ਇਲੈਕਸ਼ਨ ਲੜਾਂ।
ਨਹੀਂ, ਪਾਰਟੀ ਦੇ ਡਿਸਪਲਿਨ ਦੀ ਤਾਂ ਉਲੰਘਣਾ ਹੋਈ ਨਾ ਇਹ।
ਕਿ ਡਿਸਪਲਿਨ ਦੀ ਕਾਹਦੀ ਉਲੰਘਣਾ ਹੋਈ?
ਕਿ ਪਾਰਟੀ ਆਲਰੇਡੀ ਜਿਹੜਾ ਹੈ ਉਮੀਦਵਾਰ ਐਲਾਨ ਕੇ ਬੈਠੀ ਹੈ ਵੀ ਤੁਸੀਂ ਉਹਦੇ ਅਗੇਂਸਟ ਖੜੇ ਹੋ ਰਹੇ ਹੋ।
ਪਾਰਟੀ ਦੀ ਨਹੀਂ ਫਰਜ਼ ਬਣਦਾ ਵੀ ਜਿਹੜੇ ਆਲਰੇਡੀ ਨੇ ਕੀ ਜਿਹਨਾਂ ਇਲੈਕਸ਼ਨ ਲੜੀ ਵੀ ਉਹਨੂੰ ਪੁੱਛਿਆ ਜਾਵੇ।
ਹਾਂ, ਮੈਂ ਉਹੀ ਸਰ ਕਹਿ ਰਿਹਾ ਨਾ ਕਿ ਜੋ
ਪੁੱਛਿਆ ਜਾਵੇ ਵੀ ਤੁਸੀਂ ਲੜਨਾ ਇੰਟਰਸਟਡ ਹੈ, ਨਹੀਂ ਲੜਦੇ। ਮੈਂ ਉਹ ਕਹਿ ਦਿੰਦਾ ਵੀ ਠੀਕ ਹੈ, ਮੈਂ ਨਹੀਂ ਇੰਟਰਸਟਡ। ਪਹਿਲਾਂ ਜਦੋਂ ਇਲੈਕਸ਼ਨ ਜਿਹੜੀ ਹੋਈ ਹੈ, ਉਦੋਂ ਮੈਂ ਕਹਿੰਦਾ ਨਹੀਂ, ਮੈਂ ਹੋਰ ਕਿਸੇ ਜਗ੍ਹਾ ਨਹੀਂ ਇਲੈਕਸ਼ਨ ਲੜਨਾ।
ਸੋ ਕੁੱਲ ਮਿਲਾ ਕੇ ਤੁਸੀਂ ਪਾਰਟੀ ਹੁਣ ਭਾਵੇਂ ਕਿਸੇ ਤਰ੍ਹਾਂ ਦਾ ਵੀ ਤੁਹਾਡੇ ਖਿਲਾਫ ਐਕਸ਼ਨ ਲੈ ਲਵੇ, ਤੁਹਾਨੂੰ ਕੋਈ ਪਰਵਾਹ ਨਹੀਂ।
ਦੇਖੋ, ਮੇਰੇ ਖਿਲਾਫ ਜੋ ਮਰਜ਼ੀ ਐਕਸ਼ਨ ਲੈ ਲੇ ਪਾਰਟੀ, ਲਵੇ ਐਕਸ਼ਨ, ਨਾ ਕਿ ਮੈਂ ਨਾ ਕਿ ਫਿਰ ਮੇਰੇ ਕੋਲ ਜੋ ਵੀ ਹੈ ਮੈਂ ਉਹ ਰਿਪਲਾਈ ਦੇਂਗਾ।
ਉਹ ਕੀ ਹੈ ਜੀ ਤੁਹਾਡੇ ਕੋਲ?
ਮੈਂ ਉਹ ਤਾਂ ਬਾਅਦ ਚ ਇਲੈਕਸ਼ਨ ਹਲੇ ਸ਼ੁਰੂ ਹੋਤੇ, ਹਲੇ ਤਾਂ ਗੇਮ ਸ਼ੁਰੂ ਹੋਣੀ ਆ।
ਜੀ ਜੀ ਜੀ
ਹਾਲੇ ਤਾਂ ਮੈਚ ਸ਼ੁਰੂ ਹੋਣ ਲੱਗਾ ਗਾ, ਹਾਲੇ ਤਾਂ ਕਿ ਵਿਸਲ ਵੱਜ ਜਾਣ ਦੋ, ਵਿਸਲ ਵੱਜਣ ਤੋਂ ਬਾਅਦ ਨਾ ਕੀ ਕੀ ਜੋ ਮੈਂ ਤਾਂ ਪਾਰਟੀ ਨੂੰ ਆਲਰੇਡੀ ਲਿਖ ਕੇ ਦੇ ਚੁੱਕਾ ਹੈਗਾ ਵੀ ਇਹ ਪੁਆਇੰਟਾਂ ਦੇ ਵਿੱਚ ਦੱਸ ਦਿਓ ਪਬਲਿਕ ਨੂੰ ਕੀ ਦੱਸਣਾ ਚਾਹੁੰਦੇ ਹੋ।
ਜੀ, ਅਸੀਂ ਗੱਲ ਕੀਤੀ ਹੈ ਜੀ, ਅਸੀਂ ਗੱਲ ਕੀਤੀ ਹੈ ਸਾਬਕਾ ਜਸਟਿਸ ਜੋਰਾ ਸਿੰਘ ਉਹਨਾਂ ਨਾਲ, ਜਿਨ੍ਹਾਂ ਦੇ ਕਿ ਅਗਵਾਈ ਦੇ ਵਿੱਚ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ 2015 ਦੇ ਵਿੱਚ ਜੋ ਬੇਅਦਬੀ ਤੇ ਫਿਰ ਉਸ ਦੇ ਬਾਅਦ ਗੋਲੀकांਡ ਵਾਪਰਿਆ, ਉਸ ਮਾਮਲੇ 'ਚ ਕਮਿਸ਼ਨ ਬਿਠਾਇਆ ਗਿਆ ਸੀ।
ਇਨ ਰਾਈਟਿੰਗ।
ਇਹਨਾਂ ਨੇ ਬੜੇ ਵਿਸਥਾਰ ਨਾਲ ਦੱਸਿਆ ਕਿ ਕਿਵੇਂ ਉਹਨਾਂ ਉਸੇ ਸਰਕਾਰ ਜਿਸ ਨੇ ਕਮਿਸ਼ਨ ਬਿਠਾਇਆ ਸੀ ਉਸਨੇ ਸਹਿਯੋਗ ਨਹੀਂ ਕੀਤਾ। ਉਸ ਤੋਂ ਬਾਅਦ ਦੂਜੀ ਸਰਕਾਰ congress ਦੀ ਆਈ, ਉਸਨੇ ਨਵਾਂ ਕਮਿਸ਼ਨ ਬਿਠਾ ਦਿੱਤਾ ਤੇ ਉਸ ਤੋਂ ਬਾਅਦ ਇਹ ਦੁਬਾਰਾ ਜਦੋਂ 2018 25 ਦਸੰਬਰ 2018 ਨੂੰ delhi ਵਿਖੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਮੌਜੂਦਗੀ ਦੇ ਵਿੱਚ ਜਦੋਂ ਇਹ ਆਮ ਆਦਮੀ ਪਾਰਟੀ ਦਾ ਲੜ ਫੜਦੇ ਨੇ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਕਾਨੂੰਨੀ ਸੈੱਲ ਦੀ ਜ਼ਿੰਮੇਵਾਰੀ ਸੌਂਪੀ ਗਈ। ਉਹ ਇਹਨਾਂ ਨੇ ਵਿਸਥਾਰ 'ਚ ਦੱਸਿਆ ਕਿ ਕਿਸ ਤਰ੍ਹਾਂ ਦਾ ਇਹਨਾਂ ਦਾ ਤਜਰਬਾ ਕਾਨੂੰਨੀ ਸੈੱਲ ਦੇ ਚੇਅਰਮੈਨ ਹੋਣ ਦੇ ਨਾਤੇ punjab ਦੇ ਵਿੱਚ ਰਿਹਾ। ਪਰ ਇਹਨਾਂ ਨੂੰ ਉਮੀਦ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਏਗੀ ਤੇ ਘੱਟੋ ਘੱਟ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਗੋਲੀकांਡ ਦਾ ਇਨਸਾਫ ਜ਼ਰੂਰ ਦੇਵੇਗੀ। ਪਰ ਇਹਨਾਂ ਨੇ ਕਿਹਾ ਕਿ ਨਾ ਤਾਂ ਇਹਨਾਂ ਦੀ ਰਿਪੋਰਟ ਦੇ ਉੱਤੇ ਕੋਈ ਗੌਰ ਕੀਤਾ ਗਿਆ, ਨਾ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਉੱਤੇ ਕੋਈ ਸਰਕਾਰ ਵੱਲੋਂ ਗੌਰ ਕੀਤਾ ਗਿਆ ਤੇ ਨਾ ਹੀ ਜੋ ਇੱਕ IPS ਅਫਸਰ ਉਸ ਸਿੱਟ ਦਾ ਮੈਂਬਰ ਸੀ ਜੋ ਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਕਾਰਵਾਈ ਕਰ ਰਹੀ ਸੀ, ਉਸ ਦੀਆਂ ਚਾਰਜ ਸ਼ੀਟਾਂ ਦੇ ਉੱਤੇ ਜਾਂ ਉਸ ਦੀਆਂ ਫਾਈਂਡਿੰਗਸ ਦੇ ਉੱਤੇ ਕੋਈ ਹਿਲਜੁਲ ਕੀਤੀ ਗਈ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ IPS ਦੀ ਨੌਕਰੀ ਛੱਡ ਕੇ ਆਮ ਆਦਮੀ ਪਾਰਟੀ 'ਚ ਬਤੌਰ ਵਿਧਾਇਕ ਵੀ ਬਣ ਚੁੱਕੇ ਨੇ। ਹੁਣ ਇਹਨਾਂ ਦਾ ਇਰਾਦਾ ਦ੍ਰਿੜ ਹੈ ਕਿ ਹਾਲੇ ਤੱਕ ਗੇਮ ਸ਼ੁਰੂ ਹੋਈ ਹੈ, ਜੇਕਰ ਪਾਰਟੀ ਇਹਨਾਂ ਖਿਲਾਫ ਕੋਈ ਕਾਰਵਾਈ ਕਰਦੀ ਹੈ ਤਾਂ ਇਹਨਾਂ ਕੋਲ ਵੀ ਜਵਾਬ ਤਿਆਰ ਹੈ। Dainik Savera ਨੂੰ ਸਮਾਂ ਦੇਣ ਵਾਸਤੇ ਜੱਜ ਸਾਹਿਬ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
Thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।